ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਅਫਸੋਸ ਦੇ ਨਾਲ ਮੈਂ ਇਹ ਗੱਲ ਕਰਨੀ ਚਾਹੁੰਦਾ, ਜਦੋਂ ਜੂਨ 84 ਜਾਣੀ ਕਿ akaltakhatsahib ਤੇ ਅਟੈਕ ਕੀਤਾ ਗਿਆ, ਉਸ ਵਕਤ ਜਿਹੜੇ ਫੌਜ ਦੇ ਵਿੱਚ ਕੁਝ ਫੌਜੀ ਬਾਗੀ ਹੋਏ ਸੀ, ਉਹਨਾਂ ਵਿੱਚੋਂ ਕੱਲ੍ਹ ਤਕਰੀਬਨ ਤਕਰੀਬਨ 15 ਤੋਂ 20 ਫੋਨ ਆਏ, ਜਿਨ੍ਹਾਂ ਵਿੱਚੋਂ 10 ਤਾਂ ਮੈਂ ਅਟੈਂਡ ਕਰ ਲਏ ਸੀ, ਬਾਕੀ ਅਟੈਂਡ ਨਹੀਂ ਹੋਏ। ਉਹ ਕਹਿੰਦੇ, ਗਿਆਨੀ ਜੀ, ਇੱਕ ਬੇਨਤੀ ਜ਼ਰੂਰ ਕਰਿਓ ਪੰਜਾਬ ਦੇ ਲੋਕਾਂ ਨੂੰ, ਬਲਕਿ ਪੂਰੇ ਭਾਰਤ ਦੇ, ਇੰਡੀਆ ਦੇ ਲੋਕਾਂ ਨੂੰ। ਮੈਂ ਕਿਹਾ ਜੀ ਜ਼ਰੂਰ ਕਰਾਂਗੇ। ਔਰ ਪੂਰੀ ਆਰਮੀ ਨੂੰ ਆਪਾਂ ਸਜਦਾ ਕਰਦੇ ਹਾਂ, ਸਲੂਟ ਕਰਦੇ ਹਾਂ। ਜੇ ਉਹ ਸਰਹੱਦਾਂ ਤੇ ਖੜੇ ਨੇ ਤਾਂ ਅਸੀਂ ਰਾਤਾਂ ਨੂੰ ਚੈਨ ਦੇ ਨਾਲ ਨੀਂਦ ਲੈ ਸਕਦੇ ਹਾਂ, ਕੋਈ ਦੋ ਰਾਵਾਂ ਨਹੀਂ। ਹੁਣ ਜਿਹੜੇ ਉਹ ਬਾਗੀ ਫੌਜੀ ਸੀ, ਉਹ ਕਹਿੰਦੇ, ਗਿਆਨੀ ਜੀ, ਜਦੋਂ ਕਹਿੰਦੇ akaltakhatsahib ਤੇ ਅਟੈਕ ਹੋਇਆ, ਉਸ ਵਕਤ ਕਹਿੰਦੇ ਅਸੀਂ ਸਿੱਖ ਕੌਮ ਦੇ ਸਤਿਕਾਰ ਵਜੋਂ ਬਾਗੀ ਹੋ ਗਏ, ਪਰ ਕਹਿੰਦੇ ਸ਼੍ਰੋਮਣੀ ਕਮੇਟੀ ਨੇ, ਕਿਸੇ ਧਾਰਮਿਕ ਸੰਸਥਾ ਨੇ ਸਾਡੀ ਬਾਂਹ ਨਹੀਂ ਫੜੀ, ਸਾਡੀ ਸਾਰ ਨਹੀਂ ਲਈ। ਇਹ ਸੱਚਾਈ ਹੈ ਬਹੁਤ ਵੱਡੀ। ਹੁਣ ਇਹ ਗੱਲ ਕਿਉਂ ਦੁਹਰਾਈ ਔਰ ਮੇਰੇ ਤੱਕ ਗੱਲ ਕਿਉਂ ਪਹੁੰਚਾਈ ਉਹਨਾਂ ਨੇ? ਕਿਉਂਕਿ ਮੈਂ ਗੱਲ ਖੋਲ੍ਹ ਕੇ ਕਰ ਦਿੰਦਾ। ਹੁਣ ਗੱਲ ਇਹ ਕਿਉਂ ਦੁਹਰਾਈ ਗਈ? ਕਿਉਂਕਿ ਜਿਹੜੇ ਖੱਚ ਕਤੀੜ ਭੀਡਾਂ ਖਾਲਿਸਤਾਨੀ ਅਮਰੀਕਾ ਕੈਨੇਡਾ ਬੈਠੇ ਨੇ ਜਾਂ ਕੁਝ ਇੱਥੇ ਬੈਠੇ ਨੇ, ਜਿਹੜੇ ਕਹਿੰਦੇ ਸੀ ਇੰਡੀਅਨ ਆਰਮੀ ਦੀ ਜਿਹੜੀ ਸਿੱਖ ਰੈਜੀਮੈਂਟ ਪਲਟਨ ਹੈਗੀ ਆ, ਉਹ ਬਾਗੀ ਹੋ ਜਾਵੇ, ਉਹ ਲੜੇ ਨਾ ਪਾਕਿਸਤਾਨ ਦੇ ਵਿੱਚ, ਪਾਕਿਸਤਾਨ ਦੇ ਨਾਲ, ਘਰ ਨੂੰ ਆ ਜੇ, ਜਾਣੀ ਕਿ ਉਹਨਾਂ ਦੀ ਨੌਕਰੀ ਖਤਰੇ ਵਿੱਚ ਪਾਉਣਾ ਚਾਹੁੰਦੇ ਸੀ। ਤੇ ਉਹਨਾਂ ਲਈ ਇਹ ਵੀਡੀਓ ਦੁਬਾਰਾ ਦੁਹਰਾਈ ਹੈ ਗੱਲ ਜਿਹੜੀ ਧਰਮੀ ਫੌਜੀਆਂ ਦੀ ਜਾਂ ਜਿਹੜੇ ਬਾਗੀ ਹੋਏ ਸੀ ਉਹਨਾਂ ਦੀ। ਉਹਨਾਂ ਦੀ ਉਸ ਵਕਤ ਹੁਣ ਤੱਕ ਵੀ ਉਹ ਬੰਦੇ ਹੈਗੇ ਨੇ ਹਾਲੇ ਕੁਛ, ਕਿਸੇ ਨੇ ਬਾਂਹ ਨਹੀਂ ਫੜੀ, ਕੋਈ ਨੌਕਰੀ ਨਹੀਂ ਦਿੱਤੀ, ਐਲਾਨ ਬੜੇ ਕੀਤੇ ਗਏ। ਪਰ ਆ ਜਿਹੜੇ ਹੁਣ ਕਹਿੰਦੇ ਸੀ ਨਾ ਕਿ ਇੰਡੀਅਨ ਆਰਮੀ ਦੇ ਵਿੱਚ ਜਿਹੜੀ ਸਿੱਖ ਫੌਜ ਹੈਗੀ ਹੈ, ਜਾਣੀ ਕਿ ਸਿੱਖ ਨੌਜਵਾਨ ਨੇ ਵੀ ਉਹ ਬਾਗੀ ਹੋ ਜਾਣ, ਉਹ ਪਾਕਿਸਤਾਨ ਦੇ ਨਾਲ ਨਾ ਲੜਨ, ਤੁਸੀਂ ਜਿਹੜੇ ਪਹਿਲਾਂ ਬਾਗੀ ਹੋਏ ਸੀ ਕੌਮ ਦੀ ਖਾਤਰ, ਉਹਨਾਂ ਦਾ ਕੀ ਸਵਾਰਤਾ? ਹਲੇ ਤੱਕ ਉਹ ਤਰਸਦੇ ਨੇ, ਕਹਿੰਦੇ ਸਾਨੂੰ ਕੋਈ ਨੌਕਰੀ ਨਹੀਂ ਮਿਲੀ। ਨੌਕਰੀ ਤਾਂ ਹੁਣ ਭਾਰਤ ਸਰਕਾਰ ਨੇ ਥੋੜ੍ਹੀ ਦੇਣੀ ਸੀ। ਜੇ ਕੌਮ ਲਈ ਉਹ ਬਾਗੀ ਹੋਏ ਨੇ ਤਾਂ ਸਿੱਖ ਕੌਮ ਨੇ ਕੁਝ ਕਰਨਾ ਸੀ। ਬਾਦਲਾਂ ਦੀ ਸਰਕਾਰ ਰਹੀ ਹੈ, ਕਿਸੇ ਨੇ ਬਾਂਹ ਨਹੀਂ ਫੜੀ। ਇਹ ਕਹਿਣਾ ਬੜਾ ਸੌਖਾ ਹੁੰਦਾ ਹੈ, ਬਾਗੀ ਹੋ ਜਾਓ, ਪਰ ਪੁੱਛ ਕੇ ਦੇਖੋ ਉਹਨਾਂ ਬਾਗੀ ਹੋਏ ਫੌਜੀਆਂ ਨੂੰ ਵੀ ਕੀ ਬਣਿਆ ਉਹਨਾਂ ਦੇ ਨਾਲ। ਅੱਛਾ, ਇਹ ਜਿਹੜੀਆਂ ਕਤੀੜਾਂ ਨੇ ਨਾ, ਇਹਨਾਂ ਨੂੰ ਵੀ ਪਤਾ ਹੈ ਵੀ ਅਸੀਂ ਦੇਣਾ ਕਿਸੇ ਨੂੰ ਕੁਛ ਨਹੀਂ। ਆ ਤੁਹਾਨੂੰ ਪਤਾ ਪਿੱਛੇ ਜਿਹੜਾ ਪੰਨੂ ਕਤੀੜ ਨੇ ਬਿਆਨ ਦਿੱਤਾ ਸੀ, ਅਮਰੀਕਾ ਵਿੱਚ ਬੈਠੇ ਨੇ, ਕਿ 11 ਮਿਲੀਅਨ ਡਾਲਰ ਦੇਵਾਂਗੇ ਅਸੀਂ ਜਿਹੜੇ ਬਾਗੀ ਹੋਣਗੇ ਜਾਂ ਪਾਕਿਸਤਾਨ ਦੀ ਮਿਲਟਰੀ ਨੂੰ, ਕਿਹਾ ਸੀ ਨਾ, ਦੇਤਾ ਹੁਣ ਕਿਸੇ ਨੂੰ 1 ਰੁਪਈਆ ਆਇਆ? ਆ ਜਿਹੜੇ ਪਾਕਿਸਤਾਨ ਨੂੰ ਸੀਆਈਡੀ ਦਿੰਦੇ ਸੀ, ਇੰਡੀਅਨ ਆਰਮੀ ਦੀ ਬਾਰਡਰਾਂ ਤੇ ਜਾਸੂਸੀ ਕਰਦੇ ਸੀ, ਉਹ ਦੋ ਤਿੰਨ ਬੀਬੀਆਂ ਫੜੀਆਂ ਗਈਆਂ, ਦੋ ਤਿੰਨ ਨੌਜਵਾਨ ਫੜੇ ਗਏ, ਉਹ ਜੇਲ੍ਹ 'ਚ ਨੇ ਹੁਣ। ਕਿਸੇ ਨੇ ਜ਼ਮਾਨਤ ਨਹੀਂ ਸਿੱਧੀ ਕਰਾਉਣੀ। ਹੁਣ ਪੰਨੂ ਆ ਕੇ ਖੜੂਗਾ, ਪੰਨੂ ਆ ਕੇ ਕੇਸ ਲੜੂਗਾ। ਹੱਥ ਜੋੜ ਕੇ ਬੇਨਤੀ ਹੈ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਇਹ ਸਿਧਾਂਤ ਬਹੁਤ ਵੱਡਾ ਹੈ। ਤੇ ਇਹ ਕਰਨ ਵਾਲਿਆਂ ਨੂੰ ਨਾ ਅਕਲ ਵੀ ਆ ਜਾਂਦੀ ਹੈ। ਜਿਹੜਾ ਬੰਦਾ ਕਿਰਤ ਕਰਦਾ, ਵੰਡ ਕੇ ਛਕਦਾ, ਯਾਨੀ ਕਿ ਕਿਸੇ ਦੀ ਲੋੜਵੰਦ ਦੀ ਹੈਲਪ ਕਰਦਾ ਤੇ ਪਰਮਾਤਮਾ ਦਾ ਸ਼ੁਕਰ ਕਰਦਾ, ਉਹਨੂੰ ਥੋੜ੍ਹੀ ਬਹੁਤੀ ਅਕਲ ਵੀ ਆ ਜਾਂਦੀ ਹੈ। ਇਹ 'ਚ ਕੋਈ ਦੋ ਰਾਵਾਂ ਨਹੀਂ, ਉਹ ਆਪਣੇ ਪੈਰਾਂ ਤੇ ਖੜ੍ਹਾ ਹੋਣ ਜੋਗਾ ਹੋ ਜਾਂਦਾ ਹੈ। ਪਰ ਜਿਹੜੀਆਂ ਭੇਡਾਂ, ਕਤੀੜਾਂ, ਖੱਚ, ਇਹਨਾਂ ਦੇ ਪਿੱਛੇ ਨਾ ਲੱਗਿਆ ਕਰੋ। ਇਹਨਾਂ ਨੇ ਅੱਜ ਤੱਕ ਖਾਲਿਸਤਾਨ ਦੇ ਨਾਂ ਤੇ ਅਰਬਾਂ ਖਰਬਾਂ ਰੁਪਈਆ ਇਕੱਠਾ ਕਰ ਲਿਆ, ਪਰ ਸਿੱਖ ਕੌਮ ਤੇ 1% ਵੀ ਜੇ ਲਾਇਆ ਹੋਵੇ ਤਾਂ ਗੱਲ ਕਰ ਸਕਦੇ ਹੋ। ਆਹ ਸਿਮਰਨਜੀਤ ਮਾਨ ਨੇ ਅਸਾਈਲਮ ਦੇ ਨਾਂ ਤੇ ਜਿਹੜੀਆਂ ਚਿੱਠੀਆਂ ਵੇਚੀਆਂ ਨੇ ਬਾਹਰ ਪੱਕੇ ਹੋਣ ਵਾਸਤੇ ਲੋਕਾਂ ਨੂੰ, ਉਹ 25-26 ਅਰਬ ਰੁਪਈਆ ਸੀ ਜਿਹੜਾ ਇਹਨੇ ਆਪਣਾ ਘਰ ਹੀ ਭਰਿਆ, ਕਿਸੇ ਨੂੰ ਕੁਛ ਨਹੀਂ ਦਿੱਤਾ। ਹਾਲਾਂਕਿ ਸ਼ਰੇਆਮ ਸਿਮਰਨਜੀਤ ਮਾਨ ਮੰਨਿਆ ਹੋਇਆ, ਇਹਨਾਂ ਨੇ 1% ਵੀ ਉਹ ਕੌਮ ਲਈ ਪੈਸਾ ਨਹੀਂ ਵਰਤਿਆ। ਇਹਨਾਂ ਦੇ ਚਾਲਾਂ ਵਿੱਚ ਨਾ ਆਇਆ ਕਰੋ। ਇਹ ਜਦੋਂ ਵੀ ਮਰਵਾਉਣਗੇ, ਬਗਾਨਿਆਂ ਨੂੰ ਮਰਵਾਉਣਗੇ, ਆਪਣਿਆਂ ਨੂੰ ਬਚਾਉਣਗੇ ਨਾ। ਆਪਣੇ ਅੱਜ ਤੱਕ ਇਹਨਾਂ ਦੇ ਮਰੇ ਨੇ ਤੇ ਨਾ ਮਰਨ। ਇਹ ਗੱਲ ਚੇਤੇ ਰੱਖਿਓ। ਇਹ ਵੀਡੀਓ ਜਿਹੜੇ ਫੌਜੀ ਬਾਗੀ ਹੋਏ ਸੀ ਜੂਨ 84 ਵੇਲੇ ਜਦੋਂ ਅਟੈਕ ਹੋਇਆ ਦਰਬਾਰ ਸਾਹਿਬ ਤੇ, ਉਹਨਾਂ ਦੇ ਕਹਿਣ ਤੇ ਜਾਂ ਕਹਿ ਲਈਏ ਲੋਕਾਂ ਨੂੰ ਦੱਸਣ ਵਾਸਤੇ ਵੀ ਉਹਨਾਂ ਦੀ ਬਾਂਹ ਕਿਸੇ ਨੇ ਫੜੀ ਸੀ ਤਾਂ ਮੈਂ ਬਣਾਈ ਹੈ। ਜਿਹੜੇ ਹੁਣ ਕਹਿੰਦੇ ਸੀ ਇੰਡੀਅਨ ਆਰਮੀ ਦੇ ਵਿੱਚ ਸਿੱਖ ਰੈਜੀਮੈਂਟ ਜਾਂ ਸਿੱਖ ਨੌਜਵਾਨਾਂ ਨੂੰ ਕਿ ਤੁਸੀਂ ਬਾਗੀ ਹੋ ਜਾਓ, ਤੁਸੀਂ ਲੜੋ ਨਾ ਪਾਕਿਸਤਾਨ ਦੇ ਨਾਲ, ਤੇ ਇਹਨਾਂ ਨੂੰ ਥੋੜ੍ਹੀ ਜਿਹੀ ਅਕਲ ਦੀ ਲੋੜ ਹੈ। ਹੁਣ ਕਰ ਲਓ, ਜਿਹੜੇ ਬਾਗੀ ਹੋਏ ਸੀ ਪਹਿਲਾਂ, ਉਹਨਾਂ ਲਈ ਹੁਣ ਕੁਛ ਕਰਕੇ ਦਿਖਾ ਦਿਓ। ਆਹ ਜਿਹੜਾ ਪੰਨੂ ਕਤੀੜ ਕਹਿੰਦਾ ਸੀ 11 ਮਿਲੀਅਨ ਦੇਊਂਗਾ, ਤੇ ਹੁਣ ਦੇ ਦੇ 2-4 ਮਿਲੀਅਨ ਭੇਜ ਦਿਓ ਉਹਨਾਂ ਨੂੰ। ਜਿਹੜੇ ਫੌਜੀ ਬਾਗੀ ਹੋਏ ਸੀ ਉਹਨਾਂ ਦਾ ਸਨਮਾਨ ਕਰ ਦਿਓ, 2-2, 4-4 ਲੱਖ ਸਾਰੇ ਪਰਿਵਾਰਾਂ ਨੂੰ ਦੇ ਦਿਓ ਉਹਨਾਂ ਨੂੰ। ਪਰ ਨਹੀਂ, ਤੁਸੀਂ ਹਰਾਮਖੋਰ ਹੋ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਮਰਵਾਉਣਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।